ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸਾ, ਤ੍ਰਿਸ਼ਨਾ, ਦਵੈਤ ਭਾਵਨਾਵਾਂ, ਇਹ ਜੰਜਾਲ ਹੈ। ਇਹ ਇਹਨਾਂ ਜੰਜਾਲਾਂ ਤੋਂ ਖਹਿੜਾ ਛਡਾਉਣਾ ਕਰ। ਨਿੰਦਿਆ ਭਲੀ ਕਿਸੇ ਕੀ ਨਾਹੀ ਮਨ ਮੁਖ ਮੁਗਧ ਕਰਨ। ਭਾਵ ਇਹ ਜੰਜਾਲ ਨੇ। ਘਰ ਦੇ ਵਿੱਚ ਮੱਝਾਂ ਸਾਂਭ ਲੈਣੀਆਂ, ਖੇਤੀ ਕਰ ਲੈਣੀ, ਦੁਕਾਨਦਾਰੀ ਕਰ ਲੈਣੀ, ਹੋਰ ਆਪਣੀ ਦਿਹਾੜੀ ਕਰ ਲੈਣੀ, ਕੋਈ ਵੀ ਕਿੱਤਾ ਦਸਾਂ ਨੋਹਾਂ ਦਾ ਉਹ ਕਿਰਤ ਕਰ ਲੈਣੀ, ਨੌਕਰੀ ਕਰ ਲੈਣੀ, ਉਹ ਜੰਜਾਲ ਨਹੀਂ ਹੈ। ਗ੍ਰਹਿਸਤੀ ਜੀਵਨ ਨੂੰ ਅਪਲਾ ਅਪਣਾ ਲੈਣਾ, ਬੱਚਿਆਂ ਦੀ ਪਾਲਣਾ ਪੋਸ਼ਣਾ ਕਰਨੀ ਹੈ, ਇਹ ਜੰਜਾਲ ਨਹੀਂ ਹੈ। ਜੰਜਾਲ ਹੈਗਾ, ਕਹਿਣ ਲੱਗੇ, ਆਸਾ, ਤ੍ਰਿਸ਼ਨਾ, ਦਵੈਤ ਭਾਵਨਾਵਾਂ, ਨਿੰਦਿਆ, ਚੁਗਲੀ, ਇਹ ਸਾਰੇ ਦਾ ਸਾਰਾ ਜਿਹੜਾ ਕੁਛ ਹੈਗਾ, ਇਹ ਹੈਗਾ ਜੰਜਾਲ। ਪਰ ਕਈ ਵਾਰ ਜਦੋਂ ਅਸੀਂ ਇਸ ਵਿਚਾਰ ਦੀ, ਗੁਰੂ ਪਾਤਸ਼ਾਹ ਦੀ ਵਿਚਾਰ ਤੋਂ ਦੂਰ ਚਲੇ ਜਾਂਦੇ ਹਾਂ, ਤਾਂ ਉਸ ਵੇਲੇ ਅਸੀਂ ਆਉਣਾ ਕਰ ਜਾਂਦੇ ਹਾਂ ਵੀ ਦੇਖੋ ਜੀ, ਜਿਹੜਾ ਸਾਡਾ ਆਹ ਕੰਮ ਹੈ, ਇਹ ਸਾਡਾ ਜੰਜਾਲ ਹੈ ਜੀ। ਜਦੋਂ ਬੰਦਾ ਕੰਮ ਦੇ ਵਿੱਚ ਪੈ ਗਿਆ ਤਾਂ ਬੰਦਾ ਧੰਧਾਲਾਂ ਦੇ ਵਿੱਚ ਫਸ ਗਿਆ ਤੇ ਫਿਰ ਨਾਮ ਨਹੀਂ ਜਪਿਆ ਜਾਂਦਾ। ਮੇਰੇ ਸਤਿਗੁਰੂ ਪਾਤਸ਼ਾਹ ਨੇ ਕਿਹਾ, ਉੱਠਦਿਆਂ, ਬਹਿੰਦਿਆਂ, ਸੁੱਤਿਆਂ ਸਦਾ ਹਰ ਹਰ ਧਿਆਈਐ। ਕਹਿਣ ਲੱਗੇ, ਵੇਖ, ਤੂੰ ਅੰਮ੍ਰਿਤ ਵੇਲੇ ਉੱਠਣਾ ਕਰਦਾ, ਜਦੋਂ ਤੇਰੀ ਅੱਖ ਖੁੱਲ੍ਹ ਗਈ ਉਦੋਂ ਹੀ ਆਪਣੇ ਮੁਖ ਦੇ ਵਿੱਚੋਂ ਮੇਰੇ ਮਾਲਕ ਦਾ ਸਤਿਕਾਰ ਕਰ, ਉਹਦਾ ਧੰਨਵਾਦ ਕਰ ਤੇ ਆਪਣੇ ਮੁਖ ਦੇ ਵਿੱਚੋਂ ਕਹਿ ਦੇ, ਸਤਿਗੁਰੂ ਪਾਤਸ਼ਾਹ, ਤੇਰੀ ਕਿਰਪਾ ਸਦਕਾ ਜਿਹੜੀ ਰਾਤ ਸੀ ਉਹ ਬੜੇ ਸੁੱਖਾਂ ਦੇ ਨਾਲ ਬਤੀਤ ਹੋਈ ਹੈ ਤੇ ਤੈਂ ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ ਹੈ ਤੇ ਸਤਿਗੁਰੂ ਪਾਤਸ਼ਾਹ, ਜਿਹੜਾ ਦਿਨ ਚੜ੍ਹਿਆ ਤੇ ਸਦਾ ਵਾਸਤੇ ਸੁੱਖਾਂ ਦੇ ਨਾਲ ਬਤੀਤ ਕਰਾਉਣਾ। ਇਹਨੂੰ ਕਹਿੰਦੇ ਆ ਨਾਮ ਜਪਣਾ। ਇਹਨੂੰ ਕਹਿੰਦੇ ਆ ਮੇਰੇ ਸਤਿਗੁਰੂ ਪਾਤਸ਼ਾਹ ਦਾ ਸ਼ੁਕਰਾਨਾ ਕਰਨਾ। ਤੇ ਜਦੋਂ ਅਸੀਂ ਇਸ ਚੀਜ਼ ਨੂੰ ਵੇਖਣਾ ਕਰਦੇ ਹਾਂ ਤੇ ਕੰਮ ਕਰਦਿਆਂ ਹੋਇਆਂ ਵੀ ਮੁਖ ਦੇ ਨਾਲ ਕੰਮ ਆਪਾਂ ਆਪਣੇ ਹੱਥੀਂ ਕਰਨਾ ਹੈ, ਗੱਡੀ ਆਪਣੇ ਹੱਥੀਂ ਚਲਾਉਣੀ ਹੈ, ਘਰ ਦੇ ਵਿੱਚ ਕੰਮ ਆਪਾਂ ਹੱਥਾਂ ਦੇ ਨਾਲ ਕਰਨਾ ਹੈ, ਪੈਰਾਂ ਦੇ ਨਾਲ ਚੱਲ ਕੇ ਜਾਣਾ ਹੈ, ਪਰ ਮੁਖ ਦੇ ਨਾਲ ਮੇਰੇ ਮਾਲਕ ਦਾ ਸ਼ੁਕਰਾਨਾ ਕਰ ਦਈਏ, ਸਤਿਗੁਰੂ ਪਾਤਸ਼ਾਹ, ਤੇ ਆਹ ਤੇਰੀ ਕਿਰਪਾ ਸਦਕਾ ਜਿਹੜੀ ਮੈਂ ਅੱਜ ਧਾਰ ਕੱਢਦਾ ਪਿਆ ਤੇ ਆਹ ਤੇਰੀ ਬਖਸ਼ਿਸ਼ ਹੈ, ਤੈਨੂੰ ਤੈਂ ਮੈਨੂੰ ਮੱਝਾਂ ਤੇ ਗਾਵਾਂ ਬਖਸ਼ੀਆਂ ਨੇ ਤੇ ਅੱਜ ਮੈਂ ਦੁੱਧ ਚੋਂਦਾ ਪਿਆ। ਇਹਨੂੰ ਕਹਿੰਦੇ ਆ ਨਾਮ ਜਪਣਾ। ਜਦੋਂ ਭਾਈ ਕਾਹਨ ਸਿੰਘ ਨਾਭਾ ਨੂੰ ਪੜ੍ਹਨਾ ਕਰਾਂਗੇ ਨਾ, ਉਹਦੇ ਅੰਦਰ ਤੁਸੀਂ ਪੜ੍ਹਿਓ ਮਹਾਨ ਕੋਸ਼ ਦੇ ਵਿੱਚ ਕਾਹਨ ਸਿੰਘ ਨਾਭਾ ਨੇ ਜਿਹੜਾ ਸਿਮਰਨ ਹੈ, ਜਿਹੜਾ ਨਾਮ ਜਪਣਾ ਹੈ, ਉਹਦਾ ਮਕਸਦ ਹੈਗਾ, ਉਹਨੇ ਦੱਸਿਆ ਹੋਇਆ, ਕਹਿਣ ਲੱਗੇ ਯਾਦ ਦਸਤ, ਭਾਵ ਯਾਦ ਰੱਖਣਾ। ਜਦੋਂ ਵੀ ਆਪਾਂ ਕੋਈ ਕੰਮ ਕਰਦੇ ਪਏ ਆ, ਜਦੋਂ ਵੀ ਕੋਈ ਸੁੱਖ ਸਹੂਲਤ ਮਿਲਦੀ ਪਈ ਆ, ਤਾਂ ਉਸ ਵੇਲੇ ਉਹਦਾ ਸ਼ੁਕਰਾਨਾ ਕਰਨਾ, ਉਹਦਾ ਮਕਸਦ ਹੈਗਾ ਸਿਮਰਨ, ਉਹਦਾ ਮਕਸਦ ਹੈਗਾ ਨਾਮ ਜਪਣਾ।
ਕੋਈ ਵਿਹਲੇ ਬਹਿ ਜਾਣਾ, ਚਿੱਟੇ ਕੱਪੜੇ ਪਾ ਲੈਣੇ, ਆਪਣਾ ਘਰ ਪਰਿਵਾਰ ਛੱਡ ਦੇਣਾ, ਤਾਂ ਇਹਦਾ ਮਕਸਦ ਇਹ ਨਹੀਂ ਹੈਗਾ ਵੀ ਅਸੀਂ ਨਾਮ ਜਪਦੇ ਪਏ ਹਾਂ। ਕਹਿਣ ਲੱਗੇ ਨਹੀਂ, ਇਹਨਾਂ ਗੱਲਾਂ ਤੋਂ ਮਤ ਸੋਚਣਾ ਕਰ। ਤੇ ਪਾਤਸ਼ਾਹ ਕਹਿੰਦੇ ਹਮੇਸ਼ਾ ਵਾਸਤੇ ਯਾਦ ਰੱਖਣਾ ਕਰ, ਤੇ ਜਦੋਂ ਇੱਥੇ ਆਵੇਂਗਾ, ਜੋ ਉਪਜਿਓ ਸੋ ਬਿਨਸ ਹੈ, ਪਰੋ ਅਜ ਕੈ ਕਾਲ। ਕਹਿਣ ਲੱਗੇ ਵੇਖ ਇਹ ਸਮਾਂ ਜਿਹੜਾ ਆ, ਜਿਹੜੀ ਅਟਲ ਸਚਾਈ ਹੈ, ਮੌਤ ਹੈ, ਇਹਨੇ ਇੱਕ ਦਿਨ ਆ ਜਾਣਾ, ਇਹਨੇ ਕਿਸੇ ਦੇ ਨਾਲ ਲਿਹਾਜ਼ ਨਹੀਂ ਰੱਖਣਾ। ਨਾ ਇਹਨੇ ਰਾਜਿਆਂ ਨਾਲ ਲਿਹਾਜ਼ ਰੱਖਿਆ, ਨਾ ਬਾਦਸ਼ਾਹਾਂ ਦੇ ਨਾਲ ਲਿਹਾਜ਼ ਰੱਖਿਆ, ਨਾ ਕਹਿਣ ਲੱਗੇ ਕਿਸੇ ਫਕੀਰ ਦੇ ਨਾਲ, ਨਾ ਕਿਸੇ ਪੀਰ ਦੇ ਨਾਲ, ਨਾ ਕਿਸੇ ਗੁਰੂ ਦੇ ਨਾਲ, ਨਾ ਕਿਸੇ ਭਗਤ ਦੇ ਨਾਲ, ਨਾ ਕਿਸੇ ਗੁਰਮੁਖ ਦੇ ਨਾਲ, ਨਾ ਕਿਸੇ ਸੰਤ ਮਹਾਤਮਾ ਦੇ ਨਾਲ, ਨਾ ਤੇ ਕਿਸੇ ਰਿਸ਼ੀ ਤੇ ਮੁਨੀ ਦੇ ਨਾਲ। ਜਿਹੜਾ ਸਰੀਰ ਕਰਕੇ ਆਇਆ ਤੇ ਸਰੀਰ ਦਾ ਇੱਕ ਦਿਨ ਜਨਮ ਤੇ ਇੱਕ ਦਿਨ ਮੌਤ ਹੋਣਾ ਕਰਦੀ ਹੈ। ਇਸੇ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਆ, ਵੇਖ ਜੋ ਉਪਜਿਓ ਸੋ ਬਿਨਸ ਹੈ, ਪਰੋ ਅਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾਡ ਸਗਲ ਜੰਜਾਲ। ਕਹਿਣ ਲੱਗੇ ਇਹਨਾਂ ਜੰਜਾਲਾਂ ਤੋਂ ਬਚਣਾ ਕਰਕੇ ਆ ਜਿਹੜੀ ਕਿਰਤ ਹੈ, ਇਸ ਕਿਰਤ ਦੇ ਵਿੱਚ ਲੱਗਣਾ ਕਰ ਜਾ। ਜਦੋਂ ਤੂੰ ਕਿਰਤ ਕਰੇਗਾ ਨਾ, ਤਾਂ ਹਮੇਸ਼ਾ ਵਾਸਤੇ ਨਾ ਤੂੰ ਨਿੰਦਿਆ ਦੇ ਵਿੱਚ ਪਵੇਂ, ਨਾ ਤੂੰ ਚੁਗਲੀ ਦੇ ਵਿੱਚ ਪਵੇਂ, ਨਾ ਕਹਿਣ ਲੱਗੇ ਤੇਰੇ ਅੰਦਰ ਦਵੈਤ ਭਾਵਨਾ ਆਵੇ। ਕਿਉਂ ਨਹੀਂ ਆਉਣਾ ਕਰਦੀਆਂ ਇਹ ਚੀਜ਼ਾਂ? ਇਹ ਚੀਜ਼ਾਂ ਹਮੇਸ਼ਾ ਵਾਸਤੇ ਕਿਹਦੇ ਕੋਲੇ ਆਉਂਦੀਆਂ ਨੇ? ਨਿੰਦਿਆ ਕਿਹਦੇ ਕੋਲੇ ਆਉਂਦੀ ਹੈ? ਚੁਗਲੀ ਕਿਹਦੇ ਕੋਲੇ ਆਉਣਾ ਕਰਦੀ ਹੈ? ਦਵੈਤ ਭਾਵਨਾਵਾਂ ਕਿਹਦੇ ਕੋਲੇ ਆਉਂਦੀ ਹੈ? ਤਾਂ ਇਹ ਵਿਹਲੜਾਂ ਕੋਲੇ ਆਉਣਾ ਕਰਦੀ ਹੈ, ਜਿਹੜੇ ਬੰਦੇ ਵਿਹਲੇ ਨੇ, ਜਿਨ੍ਹਾਂ ਨੂੰ ਕੰਮ ਹੀ ਹੈ ਨਹੀਂ। ਜਦੋਂ ਆਪਾਂ ਜੀਵਨ ਦੇ ਵਿੱਚ ਆਪਾਂ ਅਪਣਾਉਣਾ ਕਰਦੇ ਹਾਂ, ਜਦੋਂ ਬੰਦਾ ਆਪਣਾ ਕਾਰੋਬਾਰ ਕਰਦਾ ਪਿਆ, ਉਹਦਾ ਧਿਆਨ ਹੈ ਜਿਹੜਾ, ਉਹਦਾ ਮਾਈਂਡ ਹੈ ਜਿਹੜਾ, ਉਹਦੇ ਕੰਮ ਦੇ ਵਿੱਚ ਹੈ, ਕਿਸੇ ਪਾਸੇ ਨਹੀਂ ਜਾਣਾ ਕਰਦਾ। ਤੇ ਜਦੋਂ ਬੰਦਾ ਵਿਹਲਾ ਬੈਠਾ ਤਾਂ ਉਸ ਵੇਲੇ ਉਹਦਾ ਧਿਆਨ ਕਿਤੇ ਇੱਧਰ ਚਲਿਆ ਗਿਆ, ਕਿਤੇ ਕਹਿਣ ਲੱਗੇ ਉੱਧਰ ਚਲਿਆ ਗਿਆ, ਕਿਤੇ ਉੱਧਰ ਚਲਿਆ ਗਿਆ, ਤੇ ਚਾਰ ਚੁਫੇਰੇ ਫਿਰ ਸਾਡਾ ਧਿਆਨ ਘੁੰਮਦਾ ਫਿਰਦਾ, ਕਿਤੇ ਕਿਸੇ ਨੂੰ ਯਾਦ ਕਰਦਾ, ਕਿਤੇ ਕਿਸੇ ਨੂੰ ਯਾਦ ਕਰਦਾ। ਫਿਰ ਮਨ ਕਰਕੇ ਅੰਦਰ ਹੀ ਅੰਦਰ ਫਿਰ ਬੰਦਾ ਪਾਪ ਪਿਆ ਕਰਦਾ। ਪਾਪ ਤਨ ਕਰਕੇ ਅਪਰਾਧ ਹੁੰਦਾ ਹੈ ਤੇ ਮਨ ਕਰਕੇ ਪਾਪ ਹੁੰਦਾ ਹੈ। ਜਿਹਨੂੰ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਦਾ ਫਰਮਾਨ ਹੈ, ਕਹਿੰਦੇ ਪਾਪੀ ਕਰਮ ਕਮਾਵਦੇ। ਕਿਹੜੇ ਕਰਮ ਕਮਾਵਦੇ ਨੇ ਪਾਪੀ? ਪਾਪੀ ਕਰਮ ਕਮਾਵਣਾ ਕਰਦੇ ਨੇ ਮਨ ਦੇ ਅੰਦਰ ਦੀ ਸੋਚ। ਕਈ ਵਾਰ ਬੰਦਾ ਆਪਣੇ ਬੈਠਾ ਘਰ ਦੇ ਵਿੱਚ ਬੈਠਾ ਹੀ ਹੋਰਾਂ ਦੇ ਲਈ ਘਰ ਦੇ ਆਪਣੇ ਆਪ ਹੀ ਸੋਚੀ ਜਾਂਦਾ, ਉਹਨੂੰ ਪਾਪ ਕਹਿੰਦੇ ਆ। ਫਿਰ ਉਹ ਆਪਣੇ ਪਾਪਾਂ ਕਰਕੇ ਤੇ ਫਿਰ ਦੁਖੀ ਹੋਣਾ ਕਰਦਾ। ਦੁਖੀ ਕਿਉਂ ਹੋਣਾ ਕਰਦਾ? ਸਤਿਗੁਰੂ ਪਾਤਸ਼ਾਹ ਕਹਿੰਦੇ, ਜੈਸਾ ਬੀਜੈ ਸੋ ਲੂਣੈ, ਕਰਮਾ ਸੰਦੜਾ ਖੇਤ। ਬੀਜਣ ਦਾ ਮਕਸਦ ਹੈਗਾ ਵੀ ਜਿਹੜਾ ਤੂੰ ਬੀਜਦਾ ਪਿਆ, ਆਪਣੇ ਜੀਵਨ ਦੇ ਵਿੱਚ ਬੀਜਦਾ ਪਿਆ। ਬਾਣੀ ਬੜੀ ਸੌਖੀ ਹੈ ਸਮਝਣੀ। ਜੇ ਅਸੀਂ ਕਹੀਏ, ਕਈ ਵਾਰ ਕਹਿੰਦੇ ਜੀ ਬਾਣੀ ਬੜੀ ਔਖੀ ਹੈ, ਪਰ ਔਖੀ ਹੈਗੀ ਆ, ਆਖਣ ਔਖਾ ਸਾਚਾ ਨਾਉ। ਕਿਉਂ ਔਖਾ ਹੈਗਾ? ਔਖਾ ਤਾਂ ਹੈਗਾ ਆਖਣਾ, ਕਹਿਣ ਲੱਗੇ ਅਸੀਂ ਨਿੰਦਿਆ ਕਰਦਿਆਂ ਕਰਦਿਆਂ ਘੰਟਿਆਂ ਬੱਧੀ ਲੰਘ ਜਾਂਦਾ ਸਮਾਂ, ਚੁਗਲੀਆਂ ਕਰਦਿਆਂ ਘੰਟਿਆਂ ਬੱਧੀ ਸਮਾਂ ਲੰਘ ਜਾਂਦਾ ਹੈ, ਵਿਹਲਿਆਂ ਬੈਠਿਆਂ ਘੰਟੇ ਬੱਧੀ ਸਮਾਂ ਲੰਘਣਾ ਕਰ ਜਾਂਦਾ ਹੈ। ਤੇ ਹੁਣ ਆਪਾਂ ਦਰਬਾਰ ਸਾਹਿਬ ਦੀ ਹਾਜ਼ਰੀ ਭਰਨਾ ਕਰਦੇ ਹਾਂ, ਜੇ ਕਿਤੇ ਕਿਸੇ ਮਾਤੜ ਵਰਗੇ ਤੋਂ ਪੰਜ ਸੱਤ ਮਿੰਟ ਵੱਧ ਲੱਗ ਜਾਣ ਕਿਤੇ, ਤਾਂ ਸਾਨੂੰ ਬਹੁਤ ਬੈਠਣਾ ਔਖਾ ਹੈ। ਗੱਦੇ ਵਿਛੇ ਹੋਏ ਨੇ, ਗੱਦਿਆਂ ਦੇ ਉੱਤੇ ਗੱਦੇ ਵਿਛੇ ਹੋਏ ਨੇ, ਫਿਰ ਚਾਦਰਾਂ ਵਿਛੀਆਂ ਹੋਈਆਂ ਨੇ, ਚਾਰ ਚੁਫੇਰਿਓਂ ਬੰਦ ਹੈ ਤੇ ਚਾਰ ਚੁਫੇਰੇ ਬੜਾ ਕੁਛ ਸਹੂਲਤਾਂ ਸਾਨੂੰ ਮਿਲੀਆਂ ਨੇ, ਪਰ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਬੰਦਾ ਬਹਿ ਨਹੀਂ ਸਕਦਾ। ਬਾਹਰਲੇ ਪਾਸੇ ਜਿੱਥੇ ਬੰਦਾ ਕਹਿਣ ਲੱਗੇ ਚੁਗਲੀਆਂ 'ਚ ਲੱਗ ਗਿਆ, ਨਿੰਦਿਆ 'ਚ ਲੱਗ ਗਿਆ, ਉੱਥੇ ਕਿਤੇ ਮਾਂਜਾ ਵੀ ਨਹੀਂ ਮਾਰਿਆ ਹੁੰਦਾ। ਕਈ ਵਾਰ ਬੰਦਾ ਰੋੜੇ ਦੇ ਸਹਾਰੇ ਬੈਠਣਾ ਕਰ ਜਾਂਦਾ ਹੈ, ਕਈ ਵਾਰ ਬੰਦਾ ਧੁੱਪੇ ਖੜਾ ਰਹਿੰਦਾ, ਕਈ ਵਾਰ ਬੰਦੇ ਅਸੀਂ ਵੇਖਣਾ ਕਰਦੇ ਹਾਂ ਤਾਂ ਉਸੇ ਤਰ੍ਹਾਂ ਬੈਠੇ ਆ ਤੇ ਸੇਕ ਵੀ ਮਾਰੀ ਜਾਂਦਾ ਹੈ ਤੇ ਪਰ ਉੱਠਦਾ ਨਹੀਂ ਹੈਗਾ। ਕਿਉਂ ਨਹੀਂ ਉੱਠਦਾ? ਕਿਉਂਕਿ ਉਹਨੂੰ ਰਸ ਆ ਰਿਹਾ, ਕੰਨ ਰਸ। ਇਹ ਸਾਡੇ ਰਸ ਨੇ। ਕੰਨਾਂ ਦਾ ਰਸ ਆਉਣ ਲੱਗ ਗਿਆ ਤੇ ਬੰਦਾ ਉੱਠਣਾ ਨਹੀਂ ਕਰਦਾ, ਅੱਖਾਂ ਦੇ ਰਸ ਆਉਣ ਲੱਗ ਗਿਆ ਤਾਂ ਬੰਦਾ ਫਿਰ ਉੱਥੇ ਹੀ ਖੜਾ। ਪਰ ਪਾਤਸ਼ਾਹ ਕਹਿੰਦੇ, ਜੈਸਾ ਬੀਜੈ ਸੋ ਲੂਣੈ, ਕਰਮਾ ਸੰਦੜਾ ਖੇਤ। ਭਾਵ ਖੇਤ ਕਿਹੜਾ? ਖੇਤ ਆਪਣਾ ਸਰੀਰ ਹੈ। ਖੇਤ ਸਰੀਰ ਜੋ ਬੀਜੀਐ, ਭਾਵ ਆਹ ਸਰੀਰ ਹੈ ਤੇਰਾ, ਇਹ ਇੱਕ ਖੇਤ ਹੈ। ਜਿਵੇਂ ਆਪਣੇ ਕੋਲੇ ਬਾਹਰੀ ਤੌਰ ਤੇ ਆਪਣੇ ਕੋਲੇ ਜ਼ਮੀਨਾਂ ਨੇ, ਉਹਨੂੰ ਆਪਾਂ ਬੜਾ ਸਵਾਰਨਾ ਕਰਦੇ ਹਾਂ, ਸਾਫ਼ ਕਰਦੇ ਹਾਂ ਤੇ ਫਿਰ ਉਹਨੂੰ ਬੀਜ ਬੀਜ ਪਾਉਣਾ ਕਰਦੇ ਹਾਂ, ਬੱਤਰ ਵੇਖਦੇ ਹਾਂ ਉਹਦੀ, ਪਹਿਲਾਂ ਪਾਣੀ ਲਾਇਆ ਜਾਂਦਾ, ਫਿਰ ਉਹਦੇ ਵਿੱਚ ਬੀਜ ਬੀਜਿਆ ਜਾਂਦਾ। ਤੇ ਪਰ ਹੁਣ ਜਦੋਂ ਆਪਣੇ ਇੱਧਰਲੇ ਬੀਜ ਦੀ ਗੱਲ ਆਉਣਾ ਕਰਦੀ ਹੈ, ਇੱਕ ਧਰਤੀ ਬੀਜਣੀ ਹੋਵੇ, ਉਹਨੂੰ ਚੰਗੀ ਤਰ੍ਹਾਂ ਪਹਿਲਾਂ ਪਾਣੀ ਲਾਇਆ ਜਾਂਦਾ, ਫਿਰ ਉਹਨੂੰ ਸਵਾਰਿਆ ਜਾਂਦਾ, ਵਾਹਿਆ ਜਾਂਦਾ, ਸੁਹਾਗਾ ਮਾਰਿਆ ਜਾਂਦਾ, ਫਿਰ ਉਹਦੇ ਵਿੱਚ ਬੀਜ ਪਾਇਆ ਜਾਂਦਾ ਹੈ ਤੇ ਫਿਰ ਬੰਦਾ ਸੰਭਾਲ ਕਰਦਾ। ਤੇ ਪਰ ਇੱਧਰਲੇ ਪਾਸੇ ਬੀਜ ਪਾਉਣ ਲੱਗਿਆਂ ਕਿਤੇ ਚੇਤਾ ਕੀਤਾ ਵੀ ਅਸੀਂ ਆਪਣੇ ਜੀਵਨ ਨੂੰ ਕਿਤੇ ਸਵਾਰਨਾ ਕਰ ਲਈਏ? ਨਾ ਜੀ, ਸਾਡੀ ਅਰਦਾਸ ਨਹੀਂ ਪੂਰੀ ਹੋਈ।
ਕਹਿਣ ਲੱਗੇ, ਅਰਦਾਸ ਸਿੱਖਾ ਤੇਰੀ ਪੂਰੀ ਹੋਣਾ ਕਰੇਗੀ। ਐ ਇਨਸਾਨ, ਐ ਮੇਰੇ ਮਨ, ਅਰਦਾਸ ਤੇਰੀ ਪੂਰੀ ਹੋਣਾ ਕਰੇਗੀ। ਇਹ ਤੈਨੂੰ ਨਾਮ ਜਪਿਆ ਹੋਇਆ ਸੁੱਖ ਤੈਨੂੰ ਮਿਲਣਾ ਕਰੇਗਾ, ਤੇ ਪਰ ਤੈਨੂੰ ਆਪਣੇ ਜੀਵਨ ਦੇ ਵਿੱਚ ਸੁਧਾਰ ਲੈ ਕੇ ਆਉਣਾ ਪਵੇਗਾ। ਜਿਹੜਾ ਬੀਜ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਭਾਵ ਮਕਸਦ ਮੇਰੇ ਸਤਿਗੁਰੂ ਪਾਤਸ਼ਾਹ ਇੱਕ ਇੱਕ ਸ਼ਬਦ ਦੇ ਰਾਹੀਂ ਸਾਨੂੰ ਜੀਵਨ ਸਮਝਾਉਂਦੇ ਪਏ ਨੇ। ਮੈਂ ਆਰੰਭਤਾ ਕੀਤੀ ਹੈ, ਘਰ ਦੇ ਵਿੱਚ ਸਹਿਜ ਪਾਠ ਹੋ ਗਿਆ, ਸਾਡੇ ਵੀ ਘਰ ਦੇ ਵਿੱਚੋਂ ਜੀਵ ਚਲਿਆ ਗਿਆ। ਸਹਿਜ ਪਾਠ ਦਾ ਮਕਸਦ ਹੀ ਨਹੀਂ ਹੈਗਾ।